ਅਰਜਨ ਦੇਵ ਜੀ ਮਹਾਰਾਜ ਪਾਵਨ ਗੁਰਬਾਣੀ ਅੰਦਰ ਹੁਕਮ ਕਰ ਰਹੇ ਨੇ ਕਿ ਸਭ ਨੂੰ ਦਾਤਾਂ ਦੇਣ ਵਾਲਾ ਉਹ ਪ੍ਰਭੂ ਹੈ, ਉਹ ਮਾਲਕ ਹੈ, ਸਭ ਨੂੰ ਪਾਲਣ ਵਾਲਾ ਹੈ, ਉਹ ਸਾਰੇ ਜੀਵਾਂ ਦਾ ਆਗੂ ਹੈ, ਜੀਵਾਂ ਨੂੰ ਅਗਵਾਈ ਦੇਣ ਵਾਲਾ ਹੈ, ਸਾਡਾ ਖਸਮ ਹੈ। ਉਹ ਪ੍ਰਭੂ ਹੀ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ। ਅਸੀਂ ਸਾਰੇ ਹੀ ਉਸ ਪਰਮੇਸ਼ਰ ਦੇ ਬੱਚੇ ਹਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਉਹ ਪ੍ਰਭੂ ਹੀ ਸਾਨੂੰ ਸਾਰੀਆਂ ਦਾਤਾਂ ਦੇਣ ਵਾਲਾ ਹੈ। ਉਹ ਪ੍ਰਭੂ ਸਾਡਾ ਮਾਲਕ ਹੈ, ਸਾਨੂੰ ਦਾਤਾਂ ਦਿੰਦਾ ਹੈ, ਸਾਨੂੰ ਦਾਤਾਂ ਦੇ ਕੇ ਪਾਲ ਰਿਹਾ ਹੈ। ਉਹ ਦਾਤਾਰ ਹੈ, ਜੁਗਾਂ ਜੁਗਾਂਤਰਾਂ ਤੋਂ ਸਾਨੂੰ ਦੇ ਰਿਹਾ ਹੈ। ਉਹ ਪ੍ਰਭੂ ਦਾਤਾਂ ਦੇ ਦੇ ਕੇ ਸਾਨੂੰ ਥੱਕਦਾ ਨਹੀਂ। ਅਸੀਂ ਜੀਵ ਮੰਗ ਮੰਗ ਕੇ ਥੱਕ ਜਾਂਦੇ ਹਾਂ, ਪਰ ਉਹ ਜੁਗਾਂ ਜੁਗਾਂਤਰਾਂ ਤੋਂ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਉਹ ਦਈ ਜਾ ਰਿਹਾ ਹੈ, ਆਪਾਂ ਖਾਈ ਜਾ ਰਹੇ ਹਾਂ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਹੁਣ ਹੜ੍ਹ ਆਏ ਹੋਏ ਆ, ਉਹ ਪਰਮੇਸ਼ਰ ਬੇਅੰਤ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ ਤੇ ਉਹ ਜੀਵਾਂ ਨੂੰ ਉੱਥੇ ਵੀ ਜਿਹੜਾ ਆ ਉਹ ਰਾਸ਼ਨ ਪਹੁੰਚਾ ਰਿਹਾ ਹੈ, ਦਾਤਾਂ ਦੇ ਰਿਹਾ ਹੈ। ਉਹ ਜਿਹੜਾ ਹੈ ਮਾਲਕ ਪ੍ਰਭੂ ਸਾਰਿਆਂ ਦਾ ਜਿਹੜਾ ਹੈ ਸਹਾਇਤਾ ਕਰਨ ਵਾਲਾ ਹੈ, ਮਦਦਗਾਰ ਹੈ ਪ੍ਰਭੂ, ਸਾਰਿਆਂ ਨੂੰ ਦਾਤਾਂ ਦਿੰਦਾ ਹੈ। ਇੱਕ ਜੀਵ ਦੇ ਨਾਲ ਕਿਹੜਾ ਕਿਹੜਾ ਮਾਲਕ ਦਾ ਗੁਣ ਦੱਸਿਆ ਜਾਵੇ? ਇੱਕ ਜੀਵ ਦੇ ਨਾਲ ਉਸ ਮਾਲਕ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹਵਾ ਏਕ ਕਵਣ ਗੁਣ ਕਹੀਐ। ਜੀਵ ਤਾਂ ਇੱਕ ਆ, ਪਰ ਉਹ ਮਾਲਕ ਬੇਅੰਤ ਗੁਣਾਂ ਦਾ ਮਾਲਕ ਹੈ। ਉਹਦੇ ਗੁਣ ਇੱਕ ਜੀਵ ਦੇ ਨਾਲ ਗਾਏ ਨਹੀਂ ਜਾ ਸਕਦੇ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਅਣਗਿਣਤ ਗੁਣਾਂ ਦਾ ਮਾਲਕ ਹੈ। ਹੇ ਬੇਅੰਤ ਮਾਲਕ ਪ੍ਰਭੂ, ਕਿਸੇ ਪਾਸੋਂ ਤੇਰੇ ਗੁਣਾਂ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਉਹਦੇ ਗੁਣਾਂ ਦਾ ਕੋਈ ਅੰਤ ਨਹੀਂ ਲੱਭ ਸਕਦਾ। ਉਹ ਇੱਕ ਛਿਨ ਦੇ ਵਿੱਚ ਹੀ ਜਿਹੜਾ ਹੈ ਜਲ ਥਲ ਕਰ ਸਕਦਾ ਹੈ। ਆਪਾਂ ਦੇਖਦੇ ਹਾਂ ਕਿ ਥੋੜ੍ਹਾ ਜਿਹਾ ਮੀਂਹ ਪਿਆ ਤੇ ਸਾਰਾ ਹੀ ਸ਼ਹਿਰ ਜਿਹੜਾ ਹੈ ਸੁਲਤਾਨਪੁਰ ਲੋਧੀ ਦਾ, ਉਹ ਭਰ ਗਿਆ। ਉਹ ਇੱਕ ਛਿਨ ਦੇ ਵਿੱਚ ਹੀ ਜਿਹੜਾ ਹੈ, ਜਿੱਥੇ ਮਾਰੂਥਲ ਹੋਵੇ ਉੱਥੇ ਵੀ ਜਲ ਥਲ ਕਰ ਸਕਦਾ ਹੈ। ਇੰਨਾ ਬੇਅੰਤ ਤਾਕਤਾਂ ਦਾ ਮਾਲਕ ਹੈ ਉਹ ਪਰਮੇਸ਼ਰ। ਉਹ ਇੱਕ ਛਿਨ ਦੇ ਵਿੱਚ ਹੀ ਜਿਹੜਾ ਹੈ, ਆਪਾਂ ਦੇਖਦੇ ਹੜ੍ਹਾਂ ਵਰਗੀ ਸਥਿਤੀ ਬਣ ਜਾਂਦੀ ਹੈ। ਇਸ ਕਰਕੇ ਉਹ ਮਾਲਕ ਬੇਅੰਤਾਂ ਹੀ ਤਾਕਤਾਂ ਦਾ ਮਾਲਕ ਹੈ। ਕੋਟ ਅਪਰਾਧ ਹਮਾਰੇ ਕੰਢੋ, ਅਣਕ ਵਿਧੀ ਸਮਝਾਵੋ। ਉਹ ਪਰਮੇਸ਼ਰ ਸਾਡੇ ਕਰੋੜਾਂ ਅਪਰਾਧਾਂ ਨੂੰ ਨਾਸ ਕਰਦਾ ਹੈ, ਸਾਨੂੰ ਅਨੇਕਾਂ ਤਰੀਕਿਆਂ ਦੇ ਨਾਲ ਜੀਵਨ ਦੀ ਜੁਗਤੀ ਸਮਝਾਉਂਦਾ ਹੈ। ਅਸੀਂ ਜੀਵ ਜੀਵਨ ਦੀ ਸੂਝ ਤੋਂ ਸੱਖਣੇ ਹਾਂ, ਸਾਡੀ ਅਕਲ ਥੋੜ੍ਹੀ ਹੈ, ਅਸੀਂ ਹੋਸ਼ੀ ਮੱਤ ਦੇ ਵਿੱਚ ਲੱਗੇ ਹੋਏ ਹਾਂ। ਉਹ ਆਪਣਾ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਸਦਾ ਕਾਇਮ ਰੱਖਦਾ ਹੈ। ਜੀਵ ਉਹਨੂੰ ਭੁੱਲ ਵੀ ਜਾਂਦਾ ਹੈ, ਪਰ ਪਰਮੇਸ਼ਰ ਜਿਹੜਾ ਬੇਅੰਤ ਹੈ, ਉਹ ਸਾਰਿਆਂ ਨੂੰ ਹੀ ਪਾਲ ਰਿਹਾ ਹੈ, ਸਾਰਿਆਂ ਨੂੰ ਹੀ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਹੈ। ਜੀਵ ਜਿਹੜਾ ਹੈ ਪਰਮਾਤਮਾ ਨੂੰ ਭੁੱਲ ਕੇ ਇਹ ਜਿਹੜਾ ਹੈ ਅਪਰਾਧ ਕਰਦਾ ਹੈ, ਜੀਵ ਹੱਤਿਆ ਕਰਦਾ ਹੈ, ਪਰ ਫਿਰ ਵੀ ਮਾਲਕ ਜਿਹੜਾ ਹੈ ਸਾਡੇ ਔਗੁਣਾਂ ਨੂੰ ਨਹੀਂ ਦੇਖਦਾ, ਸਾਨੂੰ ਪਿਆਰ ਕਰਦਾ ਹੈ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸਹੇਲੇ। ਅਸੀਂ ਸਾਰੇ ਹੀ ਉਸ ਪ੍ਰਭੂ ਦੇ ਪਰਨੇ ਹਾਂ। ਸਾਨੂੰ ਉਹ ਪ੍ਰਭੂ ਦਾ ਹੀ ਆਸਰਾ ਹੈ, ਉਹ ਹੀ ਸਾਡੀ ਸਹਾਇਤਾ ਕਰਨ ਵਾਲਾ, ਉਹ ਸਾਡੀ ਆਸ ਹੈ, ਉਹ ਸਾਡਾ ਸੱਜਣ ਹੈ, ਉਹ ਸਾਨੂੰ ਸੁੱਖ ਦੇਣ ਵਾਲਾ ਹੈ, ਸਾਨੂੰ ਦਾਤਾਂ ਦੇਣ ਵਾਲਾ ਹੈ ਪ੍ਰਭੂ। ਉਹ ਪ੍ਰਭੂ ਸਾਨੂੰ ਹਮੇਸ਼ਾ ਹੀ ਸਾਡੀ ਰੱਖਿਆ ਕਰਦਾ ਹੈ, ਸਭ ਦੀ ਰੱਖਿਆ ਕਰਦਾ ਹੈ ਉਹ ਪਰਮੇਸ਼ਰ। ਨਾਨਕ ਆਖਦਾ ਹੈ ਕਿ ਅਸੀਂ ਤੇਰੇ ਘਰ ਦੇ ਗੁਲਾਮ ਹਾਂ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਉਹ ਪ੍ਰਭੂ ਹਮੇਸ਼ਾ ਹੀ ਸਾਨੂੰ ਦਾਤਾਂ ਦਿੰਦਾ ਹੈ, ਸਾਡਾ ਸੱਜਣ ਹੈ, ਸਾਡੀ ਸਹਾਇਤਾ ਕਰਦਾ ਹੈ, ਸਾਨੂੰ ਪਾਲ ਰਿਹਾ ਹੈ। ਹਮੇਸ਼ਾ ਹੀ ਸਾਨੂੰ ਉਸ ਪਰਮੇਸ਼ਰ ਦੇ ਗੁਣ ਗਾਉਣੇ ਚਾਹੀਦੇ ਆ। ਹੁਣ ਜਿਸ ਤਰ੍ਹਾਂ ਹੜ੍ਹ ਆਏ ਆ, ਕਈ ਜੀਵ ਬਹੁਤ ਜ਼ਿਆਦਾ ਜਿਹੜਾ ਉੱਥੇ ਕਈ ਰਾਸ਼ਨ ਨਹੀਂ ਪਹੁੰਚ ਰਿਹਾ, ਕਈਆਂ ਨੂੰ ਪਾਣੀ ਨਹੀਂ ਮਿਲ ਰਿਹਾ। ਇਸ ਕਰਕੇ ਜਦੋਂ ਅਸੀਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਸਾਨੂੰ ਹਮੇਸ਼ਾ ਹੀ ਪ੍ਰਭੂ ਦਾ ਸ਼ੁਕਰ ਕਰਨਾ ਚਾਹੀਦਾ ਹੈ, ਉਹਦਾ ਧੰਨਵਾਦ ਕਰਨਾ ਚਾਹੀਦਾ ਹੈ ਕਿ ਉਹ ਪਰਮੇਸ਼ਰ ਸਾਨੂੰ ਜਿਹੜਾ ਹੈ ਇਹ ਦਾਤਾਂ ਦੇ ਰਿਹਾ ਹੈ, 36 ਪ੍ਰਕਾਰ ਦੇ ਭੋਜਨ ਦੇ ਰਿਹਾ ਹੈ। ਉਹਦੇ ਗੁਣ ਗਾਉਣੇ ਚਾਹੀਦੇ ਆ, ਉਹਦਾ ਧੰਨਵਾਦ ਕਰਨਾ ਚਾਹੀਦਾ ਹੈ। ਉਹ ਬੇਅੰਤ ਹੀ ਗੁਣਾਂ ਦਾ ਮਾਲਕ ਹੈ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਆਪਾਂ ਸਾਰੇ ਹੀ ਉਹਦੇ ਬੱਚੇ ਹਾਂ। ਉਹ ਪਰਮੇਸ਼ਰ ਬੇਅੰਤ ਤਾਕਤਾਂ ਦਾ ਮਾਲਕ ਹੈ। ਛਿਨ ਦੇ ਵਿੱਚ ਹੀ ਉਹ ਜਿਹੜਾ ਹੈ ਕਈ ਤਰ੍ਹਾਂ ਦੇ ਖੇਡ ਵਰਤਾ ਜਾਂਦਾ ਹੈ।
ਖਿਨ ਮਹਿ ਥਾਪ ਉਹ ਥਾਪਦਾ, ਤਿਸ ਬਿਨ ਨਹੀਂ ਕੋਈ। ਉਹ ਚਾਹਵੇ ਤਾਂ ਉਹ ਜਿਹੜਾ ਹੈ ਇੱਥੇ ਜਿਹੜਾ ਗਰਮੀ ਕਰ ਸਕਦਾ ਹੈ, ਉਹ ਚਾਹਵੇ ਤਾਂ ਠੰਡ ਕਰ ਸਕਦਾ ਹੈ। ਉਹਦੇ ਹੁਕਮ ਦੇ ਅੰਦਰ ਹੀ ਸਭ ਚੱਲ ਰਿਹਾ ਹੈ। ਉਹ ਜਿਹੜਾ ਹੈ ਮਾਲਕ ਬੇਅੰਤ ਤਾਕਤਾਂ ਦਾ ਮਾਲਕ ਹੈ। ਇਹ ਪੰਜਵੇਂ ਪਾਤਸ਼ਾਹ।